ਅੱਜ ਭਰਾਵਾ ਸਵੇਰੇ ਸਵੇਰੇ ਮੈਂ ਬੜਾ ਹੀ ਖੁਸ਼। ਵਿਆਹ ਤੋਂ ਘੱਟੋ ਘੱਟ 5 ਸਾਲਾਂ ਬਾਅਦ ਅੱਜ ਮੇਰੀ ਐਕਸ ਦਾ ਫੋਨ ਆਇਆ ਮੇਰੇ ਕੋਲ। ਤੇ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਿਆ। ਮੈਂ ਕਿਹਾ ਯਾਰ ਦੇਖੋ ਕੈਸੀ ਤਾਕਤ ਆ ਪਿਆਰ ਦੀ, ਹੈਂ। ਤੇ ਅੱਜ ਉਹਦੇ ਵਿਆਹ ਨੂੰ 5 ਸਾਲ ਹੋ ਗਏ, ਜਵਾਕਾਂ ਜੱਲਿਆਂ ਵਾਲੀ ਹੋ ਗਈ ਉਹ, ਫਿਰ ਵੀ ਦੇਖੋ ਕੈਸੀ ਤਾਕਤ ਆ ਪਿਆਰ ਦੀ। ਅੱਜ ਉਹਨੇ ਮੈਨੂੰ ਚਲਾ ਕੇ ਆਪ ਫੋਨ ਕੀਤਾ ਤੇ ਮੈਂ ਬੜੀ ਖੁਸ਼ੀ ਖੁਸ਼ੀ ਫੋਨ ਚੱਕਿਆ। ਮੈਂ ਕਿਹਾ, "ਹਾਂਜੀ, ਕਿਵੇਂ ਹੋ?" ਕਹਿੰਦੇ, "ਠੀਕ ਹੈ, ਵਧੀਆ।" ਮੈਂ ਕਿਹਾ, "ਅੱਜ ਇੰਨੇ ਚਿਰਾਂ ਬਾਅਦ ਤੈਨੂੰ ਮੇਰੀ ਕਿਵੇਂ ਯਾਦ ਆ ਗਈ?" ਕਹਿੰਦੀ, "ਬਸ ਗੱਲ ਹੀ ਕੁਛ ਐਸੀ ਹੋ ਗਈ ਤੇ ਤੇਰੀ ਯਾਦ ਆ ਗਈ।" ਨਾਲੇ ਮੁਸਕਣੀਆਂ 'ਚ ਹੱਸੇ। ਮੈਂ, ਗੱਲ ਕੁਛ ਐਸੀ ਹੋ ਗਈ, ਮੇਰੀ ਕਿਉਰਿਓਸਿਟੀ ਵੱਧ ਗਈ। ਮੈਂ ਕਿਹਾ ਵੀ ਇਹੋ ਜਿਹੀ ਕਿਹੜੀ ਗੱਲ ਹੋ ਗਈ ਵੀ ਤੂੰ ਮੈਨੂੰ ਯਾਦ ਕਰ ਲਿਆ, ਅੱਜ ਫੋਨ ਲਾ ਲਿਆ ਹੈ? ਕਹਿੰਦੀ, "ਕੁਛ ਨਹੀਂ, ਹੋਰ ਸੁਣਾਓ, ਵਿਆਹ ਵੂਹ ਕਰਾ ਲਿਆ?" ਮੈਂ ਕਿਹਾ, "ਨਹੀਂ, ਵਿਆਹ ਤਾਂ ਮੈਂ ਕੀ ਕਰਾਉਣਾ ਸੀ, ਤੇਰੇ ਜਾਣ ਤੋਂ ਬਾਅਦ ਮੈਂ ਸੰਭਲ ਹੀ ਨਹੀਂ ਪਾਇਆ, ਵਿਆਹ ਤਾਂ ਕੀ ਕਰਾਉਣਾ ਸੀਗਾ, ਤੁਸੀਂ ਗੱਲ ਦੱਸੋ।" ਕਿਉਰਿਓਸਿਟੀ ਹੋ ਗਈ ਉਹਨੂੰ ਬਹੁਤ ਜ਼ਿਆਦਾ। ਕਹਿੰਦੀ, "ਕੁਛ ਨਹੀਂ।" ਮੈਂ ਕਿਹਾ, "ਨਹੀਂ ਨਹੀਂ, ਦੱਸੋ, ਤੁਸੀਂ ਗੱਲ ਦੱਸੋ ਪਹਿਲਾਂ, ਆਪਾਂ ਫੇਰ ਗੱਲ ਕਰਦੇ ਹਾਂ।" ਕਹਿੰਦੀ, "ਕੁਛ ਨਹੀਂ, ਮੇਰਾ ਮੁੰਡਾ ਨਹੀਂ ਵੱਡਾ?" ਮੈਂ ਕਿਹਾ, "ਹਾਂ।" ਕਹਿੰਦੀ, "ਐਵੇਂ ਸੁਬਹ ਸੁਬਹ ਮੈਨੂੰ ਪੁੱਛਣ ਲੱਗ ਗਿਆ, ਕਹਿੰਦੀ, ਮੰਮੀ ਤੁਸੀਂ ਕਿਸੇ ਦਾ ਫੁੱਦੂ ਖਿੱਚਿਆ?" ਉੱਥੋਂ ਇੰਨੀ ਗੱਲ ਸੁਣ ਕੇ ਕਹਿੰਦੀ, "ਮੈਨੂੰ ਤੇਰੀ ਯਾਦ ਆ ਗਈ ਫਿਰ।" ਹੱਥੋਂ ਹੱਥੀ ਫੋਨ ਕੱਟਿਆ ਨਹੀਂ, ਮੈਂ ਤੋੜਤਾ ਫੋਨ।